ਐਸਾ ਨਾਮ ਰਤਨ ਨਿਰਮੋਲਕ, ਪੁੰਨ ਪਦਾਰਥ ਪਾਇਆ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਐਸਾ ਨਾਮ ਪਰਮਾਤਮਾ ਦਾ ਨਾਮ, ਰਤਨ ਹੀਰਿਆਂ ਲਾਲਾਂ ਤੋਂ ਮਹਿੰਗਾ ਰਤਨ, ਨਿਰਮੋਲਕ ਜਿਸ ਦਾ ਮੁੱਲ ਨਹੀਂ ਪੈ ਸਕਦਾ, ਜੋ ਕਿਸੇ ਮੁੱਲ ਨਹੀਂ ਮਿਲ ਸਕਦਾ। ਪੁੰਨ ਪਦਾਰਥ ਪਾਇਆ, ਪੁੰਨ ਪੁੰਨ ਨਾਲ ਭਾਗਾਂ ਨਾਲ, ਪਾਇਆ ਪ੍ਰਾਪਤ ਕਰੀਦਾ ਹੈ, ਮਿਲਦਾ ਹੈ। ਭਗਤ ਭੀਖਨ ਜੀ ਫਰਮਾਨ ਕਰਦੇ ਹਨ, ਪਰਮਾਤਮਾ ਦਾ ਨਾਮ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਭਾਗਾਂ ਨਾਲ ਮਿਲਦਾ ਹੈ। ਅਨਕ ਯਤਨ ਕਰ ਹਿਰਦੈ ਰਾਖਿਆ, ਅਨਕ ਅਨੇਕਾਂ, ਯਤਨ ਯਤਨ ਕਰਕੇ, ਹਿਰਦੈ ਰਾਖਿਆ ਅਗਰ ਅਸੀਂ ਲੁਕਾ ਕੇ ਹਿਰਦੇ ਦੇ ਵਿੱਚ ਰੱਖੀਏ, ਰਤਨ ਉਹ ਪਰਮਾਤਮਾ ਦਾ ਨਾਮ ਰਤਨ, ਛਪੈ ਛੁਪਾਇਆ, ਉਹ ਲੁਕਾਇਆ ਨਹੀਂ ਲੁਕਦਾ। ਭਗਤ ਭੀਖਨ ਜੀ ਫਰਮਾਨ ਕਰਦੇ ਹਨ, ਪਰਮਾਤਮਾ ਦਾ ਨਾਮ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਭਾਗਾਂ ਨਾਲ ਮਿਲਦਾ ਹੈ। ਇਸ ਰਤਨ ਨੂੰ ਜੇ ਅਨੇਕਾਂ ਯਤਨ ਕਰਕੇ ਵੀ ਹਿਰਦੇ ਵਿੱਚ ਗੁਪਤ ਰੱਖੀਏ ਤਾਂ ਵੀ ਲੁਕਾਇਆ ਇਹ ਨਹੀਂ ਲੁਕਦਾ। ਹਰ ਗੁਣ ਕਹਤੇ ਕਹਿਨ ਨ ਜਾਈ, JAESE GUNGE KI MATHIAI। ਹਰ ਗੁਣ ਪਰਮਾਤਮਾ ਦੇ ਗੁਣ, ਕਹਤੇ ਕਹਿਣ ਨ ਜਾਈ, ਸਵਾਦ ਨਹੀਂ ਦੱਸਿਆ ਜਾ ਸਕਦਾ। ਜੈਸੇ ਗੂੰਗੇ, ਜਿਵੇਂ ਗੂੰਗੇ ਪੁਰਸ਼ ਦੀ, ਕੀ ਮਠਿਆਈ ਖਾਧੀ ਹੋਈ ਮਠਿਆਈ। ਭਗਤ ਭੀਖਨ ਜੀ ਫਰਮਾਨ ਕਰਦੇ ਹਨ, ਉਂਝ ਉਹ ਸਵਾਦ ਦੱਸਿਆ ਨਹੀਂ ਜਾ ਸਕਦਾ ਜੋ ਪਰਮਾਤਮਾ ਦੇ ਗੁਣ ਗਾਉਂਦਿਆਂ ਆਉਂਦਾ ਹੈ। ਭਗਤ ਭੀਖਨ ਜੀ ਉਦਾਹਰਨ ਦਿੰਦੇ ਹਨ, ਜਿਵੇਂ ਕਹਿੰਦੇ ਗੂੰਗੇ ਮਨੁੱਖ ਦੀ ਖਾਧੀ ਹੋਈ ਮਠਿਆਈ ਦਾ ਸਵਾਦ ਕਿਸੇ ਹੋਰ ਨੂੰ ਪਤਾ ਨਹੀਂ ਲੱਗ ਸਕਦਾ, ਗੂੰਗਾ ਦੱਸ ਨਹੀਂ ਸਕਦਾ। ਉਸੇ ਤਰ੍ਹਾਂ ਪਰਮਾਤਮਾ ਦੇ ਨਾਮ ਜਪਣ ਵਾਲੇ ਨੂੰ ਪਰਮਾਤਮਾ ਦੇ ਨਾਮ ਦਾ ਜੋ ਰਸ ਆਉਂਦਾ ਉਹ ਕਿਸੇ ਨੂੰ ਬਿਆਨ ਨਹੀਂ ਕਰ ਸਕਦਾ।
ਰਸਨਾ ਰਮਤ ਸੁਨਤ ਸੁਖ ਸਰਬਨਾ, ਚਿਤ ਚੇਤੇ ਸੁਖ ਹੋਈ। ਕਹੋ ਭੀਖਨ ਦੋਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ। ਰਸਨਾ ਕਹਿੰਦੇ ਨੇ ਜੀਭ ਨੂੰ, ਰਮਤ ਜਪਦਿਆਂ, ਸੁਨਤ ਸੁਣਨ ਦੇ ਨਾਲ, ਸੁਖ ਸੁਖ ਪ੍ਰਾਪਤ ਹੁੰਦਾ ਹੈ, ਸਰਬਣਾ ਕੰਨਾਂ ਨੂੰ, ਚਿੱਤ ਚੇਤੇ ਸੁਖ ਹੋਈ, ਚੇਤੇ ਯਾਦ ਕਰਦਿਆਂ ਹੋਈ ਹੁੰਦਾ ਹੈ। ਕਹੋ ਭੀਖਨ, ਕਹੋ ਆਖ ਭੀਖਨ, ਹੇ ਭੀਖਨ, ਦੋਏ ਨੈਣ ਸੰਤੋਖੇ, ਦੋਨੋਂ ਅੱਖਾਂ ਸੰਤੋਖੇ ਸ਼ਾਂਤ ਹੋ ਗਏ ਹਨ, ਠੰਡ ਪੈ ਗਈ ਹੈ। ਜਹ ਦੇਖਾਂ, ਦੇਖਾਂ ਮੈਂ ਵੇਖਦਾ ਹਾਂ, ਤਹ ਉਧਰ ਹੀ। ਭਗਤ ਭੀਖਨ ਜੀ ਫਰਮਾਨ ਕਰਦੇ ਹਨ, ਇਹ ਰਤਨ ਨਾਮ ਜਪਦਿਆਂ ਜੀਭ ਨੂੰ ਸੁੱਖ ਮਿਲਦਾ ਹੈ, ਸੁਣਦਿਆਂ ਕੰਨਾਂ ਨੂੰ ਸੁੱਖ ਮਿਲਦਾ ਹੈ ਤੇ ਚੇਤੇ ਕਰਦਿਆਂ ਚਿੱਤ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਹੇ ਭੀਖਨ, ਤੂੰ ਵੀ ਆਖ, ਇਹ ਸਿਮਰਨ ਮੇਰੀਆਂ ਦੋਨਾਂ ਅੱਖਾਂ ਵਿੱਚ ਐਸੀ ਠੰਡ ਪਾਈ ਕਿ ਮੈਂ ਜਿੱਧਰ ਤੱਕਦਾ ਹਾਂ ਉਸ ਪਰਮਾਤਮਾ ਨੂੰ ਹੀ ਵੇਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।